ਕਿੱਲੇ ਦੇ ਵਿੱਚ ਪੂਰਾ 20 ਕਿਲੋ ਬੀ ਤੋਂ ਵੱਧ ਝਾੜ ਵਾਲੀ ਵੈਰਾਈਟੀ ਹੈ।
ਠੀਕ ਹੈ, ਠੀਕ ਹੈ।
ਇਹ ਅਸੀਂ ਇਹਦੇ ਵਿੱਚ ਖੜੀ ਕਣਕ ਦੇ ਵਿੱਚ 20 ਕਿਲੋ ਮੂੰਗੀ ਦਾ ਛਿੱਟਾ ਦਿੱਤਾ ਜੀ।
ਠੀਕ ਹੈ ਜੀ।
ਠੀਕ ਹੈ, ਹੁਣ ਉਹ ਮੂੰਗੀ ਜਿਹੜੀ ਦੋ ਦੋ ਤਿੰਨ ਤਿੰਨ ਪੱਤੀ ਹੋ ਗਈ ਹੈ।
ਤੋ ਜੋ ਮੇਰੇ ਪਿੱਛੇ ਤੁਸੀਂ ਕਣਕ ਦੇਖ ਰਹੇ ਹੋ 3386, ਇਹਦੇ ਵਿੱਚ ਇੰਨਾ ਥੋੜਾ ਬੀਜ ਪਿਆ, ਮਤਲਬ ਕਿ ਇੰਨੇ ਥੋੜੇ ਬੀਜ ਦੇ ਵਿੱਚ ਇੱਕ ਕਿੱਲਾ ਕਣਕ ਤੁਹਾਨੂੰ ਦਿਖਾਉਣੇ ਆ, ਤੁਸੀਂ ਚੱਲਦੀ ਵੀਡੀਓ 'ਚ ਦੇਖ ਹੀ ਰਹੇ ਹੋ। ਬਾਈ ਕਿੰਨਾ ਬੀਜ ਪਿਆ ਇਹਦੇ ਬਾਰੇ ਤੁਸੀਂ ਦੱਸੋ ਵੀ ਕਿੰਨੇ ਬੀਜ 'ਚ ਆ ਇੱਕ ਕਿੱਲਾ ਤਿਆਰ ਕਰਦਾ ਤੁਸੀਂ?
ਬਾਈ ਜੀ, ਜਿਹੜਾ ਇੱਕ ਕਿੱਲੇ ਦੇ ਵਿੱਚ ਪੂਰਾ 20 ਕਿਲੋ ਬੀ ਜਿਹੜਾ ਅਸੀਂ ਪਾਇਆ।
ਸਿਰਫ ਬਾਈ ਆਹ ਤਾਂ ਸੋਚ ਕੇ ਹੈਰਾਨੀ ਹੁੰਦੀ, 20 ਕਿਲੋ ਬੀਜ ਨਾਲ ਇੱਕ ਕਿੱਲਾ।
ਇਹ ਨਾ ਬਾਈ, ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ ਛੋਟੇ ਵੀਰ, ਵੀ ਜਿਹੜਾ ਲੋਕਾਂ 40 45 ਕਿਲੋ ਬੀ ਪੈਂਦਾ, ਇੰਨੇ ਬੀਜ ਦੀ ਕੋਈ ਜ਼ਰੂਰਤ ਨਹੀਂ ਹੁੰਦੀ।
ਹਾਂਜੀ। ਨਹੀਂ ਬਾਈ, ਇਹ ਤਾਂ ਮਤਲਬ ਕਿ ਮੈਂ ਔਨ ਕੈਮਰੇ ਮੈਂ ਕਦੇ ਝੂਠ ਨਹੀਂ ਮਾਰਿਆ, ਅਸੀਂ 50 55 ਕਿਲੋ ਬੀਜ ਪਾ ਦਿੰਨੇ, ਹੁਣ ਵੀ ਮਤਲਬ ਕਿ ਪਾਇਆ, ਪਰ ਆਹ ਤਾਂ ਸੋਚ ਕੇ ਹੈਰਾਨੀ ਹੁੰਦੀ ਵੀ ਫਾਲਤੂ ਖਰਚੇ ਵਾਲੀ ਗੱਲ ਹੈ ਵੀ 50 ਕਿਲੋ 55 ਕਿਲੋ ਬੀਜ ਪਾਉਣਾ।
ਹਾਂਜੀ ਹਾਂਜੀ। ਅੱਛਾ ਅੱਛਾ। ਬਿਲਕੁਲ ਸਹੀ। ਤਾਂ ਜੇ ਤੁਸੀਂ ਬੀਜ ਪਾਉਣਾ ਵੀ ਨਾ, ਤਾਂ 28 ਤੋਂ 30 ਕਿਲੋ ਬੀਜ ਬਹੁਤ ਹੁੰਦਾ ਕਣਕ ਦਾ। ਇਸ ਤੋਂ ਵੱਧ ਬੀਜ ਨਾ ਪਾਓ।
ਠੀਕ ਹੈ, ਠੀਕ
ਨਾਲੇ ਜਿਹੜੀਆਂ ਹੁਣ ਆਉਣ ਵਾਲੀਆਂ ਵੈਰਾਈਟੀਆਂ ਜਿਹੜੀਆਂ ਨਵੀਆਂ, ਇਹਨਾਂ ਦਾ ਵਾਕਿਆ ਹੀ 28 ਤੋਂ 30 ਕਿਲੋ ਬੀਜ ਚਾਹੀਦਾ, ਕਿਉਂਕਿ ਇਹਨਾਂ ਦੀ ਟਿਲਰਿੰਗ ਬਹੁਤ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ। ਠੀਕ ਹੈ ਬਾਈ। ਬਾਈ ਇਹਦਾ ਮਤਲਬ ਕਿ ਇਹਦਾ ਦੱਸੋ ਤੁਸੀਂ ਇਹ ਕਣਕ ਕਿਹੜੀ ਹੈ, ਕੀ ਹਿਸਾਬ ਕਿਤਾਬ ਇਹਦਾ ਆਪਣੇ, ਕਿਉਂਕਿ ਬਿਲਕੁਲ ਨਵਾਂ ਫੀਡ ਹੈ ਤੇ ਆਪਣੇ ਕਿਸਾਨਾਂ ਨੂੰ ਤੁਸੀਂ ਦੱਸੋ ਵੀ ਇਹਦਾ ਸੀਡ ਗਾਂਹ ਨੂੰ ਮਿਲ ਜੂਗਾ ਤੁਹਾਡੇ ਕੋਲੋਂ?
ਇਹ ਹਾਂਜੀ ਹਾਂਜੀ, ਦੇਵਾਂਗੇ, ਥੋੜ੍ਹੀ ਥੋੜ੍ਹੀ ਮਾਤਰਾ 'ਚ ਦੇਵਾਂਗੇ।
ਠੀਕ ਹੈ ਜੀ।
ਇਹ ਜਿਹੜੀ ਵੈਰਾਈਟੀ ਹੈ ਨਾ ਵੀਰ, ਪੂਸਾ ਯੂਨੀਵਰਸਿਟੀ ਦਿੱਲੀ ਵੱਲੋਂ ਵਿਕਸਿਤ ਕੀਤੀ ਹੋਈ HD 3386।
ਅੱਛਾ, ਠੀਕ ਹੈ ਜੀ। ਅੱਛਾ, 3386।
3386 ਹੈ। ਕੋਈ ਲੋਕ 3386 ਨੂੰ ਕਹਿੰਦੇ 3086 ਦੀ ਸੋਧ ਹੈ, ਐਕਚੁਅਲੀ ਇਹ ਗਲਤ ਹੈ, ਇਹ ਸਿੱਧੀ ਵੈਰਾਈਟੀ ਹੈ 3386 ਤੇ ਹਾਈ ਈਲਡਿੰਗ ਵੈਰਾਈਟੀ ਹੈ, ਯਾਨੀ ਕਿ ਸਭ ਤੋਂ ਵੱਧ ਝਾੜ ਵਾਲੀ ਵੈਰਾਈਟੀ ਹੈ।
ਠੀਕ ਹੈ, 3386। ਠੀਕ ਹੈ, ਠੀਕ ਹੈ।
ਇਹ ਮੇਰੇ ਇੱਕ ਕਿਸੇ ਇਹਦਾ ਜਿਵੇਂ ਹੁਣ ਇਸ ਟਾਈਮ ਤੇ ਮੇਰੇ ਇੱਕ ਦੋਸਤ ਨੇ ਵੱਢੀ ਹੈ, ਉਹਦੇ ਕੋਲੇ 29 ਕੁਇੰਟਲ ਪਲੱਸ ਇਹਦਾ ਝਾੜ ਆਇਆ।
ਅਪਰੋਕਸੀਮੇਟ ਇਹਦਾ ਕੀ ਝਾੜ ਹੈ ਜੀ? ਠੀਕ ਹੈ,
ਉਹਦੇ ਕੋਲੇ ਮੰਨ ਲਓ 72 73 ਮਣ ਕਣਕ ਆਈ ਆ ਜੀ ਉਹ।
ਮਣਾਂ ਚ ਵੀ ਦੱਸ ਦਿਓ ਭਾਈ ਜੀ। ਠੀਕ ਠੀਕ। ਦੋਸਤੋ 72 73 ਮਣ, ਕਿਉਂਕਿ ਆਪਾਂ ਪੰਜਾਬ ਸੀਡ ਵਾਲ ਤੇ ਖੜੇ ਆ, ਕੋਈ ਗੱਪ ਨਹੀਂ, ਬਹੁਤ ਪੰਜਾਬ ਦੇ ਵਿੱਚ ਸ਼ਾਈਨ ਮਤਲਬ ਕਿ ਫਰਮ ਆ।
ਠੀਕ ਹੈ। ਹੂੰ ਹੂੰ
ਅੱਜ ਕੱਲ੍ਹ ਬਾਈ ਜੀ ਕਈ ਹੋਰ ਵੀ ਤੁਹਾਨੂੰ ਪਤਾ ਹੀ ਵੀ ਕਹਿ ਰਹੇ ਇੰਨਾ ਝੜ ਗਿਆ, ਇੰਨਾ ਝੜ ਗਿਆ, ਪਰ 72 ਤੇ 73 ਮਣ ਵਾਲੇ ਆਪਾਂ ਪਲਾਟ ਦੇ ਵਿੱਚ ਖੜੇ ਹੋਏ ਆ, ਸਿਰਫ 20 ਕਿਲੋ ਬੀਜ ਨਾਲ ਮਤਲਬ ਕਿ ਇਹਨਾਂ ਨੇ ਇਹਦਾ ਆ ਕੀਤਾ ਸੀਗਾ।
ਬਹੁਤ ਜ਼ਿਆਦਾ।
ਤੇ ਦੇਖੋ ਤੁਸੀਂ ਕਿੰਨੀ ਵਧੀਆ ਸ਼ਾਈਨ ਕਣਕ ਮਤਲਬ ਕਿ ਖੜੀ। ਹੋਰ ਬਾਈ ਜੀ ਇਹਦੇ ਬਾਰੇ?
ਹੋਰ ਤਾਂ ਇਹਦੇ ਬਾਰੇ ਮੈਂ ਕੀ ਦੱਸਦਾ ਵੀਰ ਜੀ, ਵੀ ਬੜੀ ਮਸਤ ਵੈਰਾਈਟੀ ਹੈ, ਤੂੜੀ ਬਹੁਤ ਵਧੀਆ ਹੈ, ਖਾਣ ਦੇ ਵਿੱਚ ਬਹੁਤ ਵਧੀਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਗੱਲ ਜਿਹੜੀ ਰਹਿ ਗਈ, ਆਪਾਂ ਕਹਿੰਦੇ ਸੀ ਵੀ ਇਹਦੇ 'ਚ ਕੋਈ ਆਪਾਂ ਗੱਪ ਨਹੀਂ ਮਾਰਨਾਗਾ।
ਹਾਂਜੀ ਹਾਂਜੀ ਹਾਂ।
ਪੰਜਾਬ ਸੀਡ ਕੰਪਨੀ ਇੱਕ ਇਹੋ ਜਿਹੀ ਕੰਪਨੀ ਹੈ, ਜਿੰਨੇ ਵੀ ਇਹਦੇ ਕਸਟਮਰ ਆ ਸਭ ਨੂੰ ਆਪਦਾ ਪਰਿਵਾਰ ਸਮਝਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਝੂਠ ਮਾਰ ਕੇ ਵੀਰ ਜੀ ਕਰੂਗੀ ਕਿਉਂ? ਕਿਉਂਕਿ ਝੂਠ ਤਾਂ 6 ਮਹੀਨੇ ਬਾਅਦ ਸਾਹਮਣੇ ਆ ਜਾਣਾ।
ਕਰੋਗੇ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਜੀ।
ਝੂਠ ਤੁਸੀਂ ਇੱਕ ਵਾਰੀ ਮਾਰ ਦੋਗੇ, ਬਾਰ-ਬਾਰ ਝੂਠ ਨਹੀਂ ਵੱਜਦਾਗਾ।
ਜੇ ਆਪਾਂ ਮਾਰਕੀਟ 'ਚ ਰਹਿਣਾ ਤਾਂ ਝੂਠ ਤਾਂ ਚੱਲਣਾ ਨਹੀਂ।
ਹਾਂ, ਨੰਬਰ 2 ਤੇ ਇੱਕ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੀ HD 3386 ਹੈ ਜਾਂ HD 3406 ਹੈ, ਉਹਨਾਂ ਦੀ ਡਿਮਾਂਡ ਆਉਣ ਵਾਲੇ ਸਾਲ ਦੇ ਵਿੱਚ ਬਹੁਤ ਜ਼ਿਆਦਾ ਆਉਣੀ ਹੈ।
ਬਹੁਤ ਜ਼ਿਆਦਾ।
ਜੇ ਵੀ ਕਿਸੇ ਵੀ ਕਿਸਾਨ ਵੀਰ ਨੇ ਜਿਹੜਾ ਵੀ ਕਿਤੋਂ ਬੀਜ ਲੈਣਾ ਹੈ, ਸੋਚ ਸਮਝ ਕੇ ਪੂਰਾ ਸਟੱਡੀ ਕਰਕੇ ਲਿਓ, ਕਿਉਂਕਿ ਇਸ ਟਾਈਮ ਤੇ ਜਿਹੜੀ HD 3386 ਹੈ ਨਾ, ਕਾਫੀ ਏਰੀਏ ਦੇ ਵਿੱਚ ਓਰੀਜਨਲ ਨਹੀਂ, ਠੀਕ ਹੈ, ਮੇਲ ਖਾਂਦੀ ਹੋਊਗੀ ਪਰ ਓਰੀਜਨਲ 3386 ਨਹੀਂ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਜਿੱਥੋਂ ਵੀ ਲਓ, ਅਗਲੇ ਨਾਲ ਠੋਕ ਠਾ ਕੇ ਲੈਣਾ ਤਾਂ ਜੋ ਕਿ ਆਪਣੀ 6 ਮਹੀਨਿਆਂ ਦੀ ਫਸਲ ਹੈ।
ਠੀਕ ਹੈ ਜੀ। ਇਹਦਾ ਬਾਈ ਜੀ ਬੀਜ ਕਦੋਂ ਆਜੂ ਮਾਰਕੀਟ 'ਚ ਆਪਣੇ ਸ਼ਾਪ ਤੇ?
ਇਹ ਅਕਤੂਬਰ ਦੇ ਫਸਟ ਵੀਕ।
ਅਕਤੂਬਰ ਦੇ ਫਸਟ ਵੀਕ ਤੇ।
ਅਕਤੂਬਰ ਦੇ ਫਸਟ ਵੀਕ ਦੇ।
ਠੀਕ ਹੈ ਦੋਸਤੋ, ਅਕਤੂਬਰ ਦੇ ਫਸਟ ਵੀਕ ਬਾਈ ਤੱਕ ਤੁਸੀਂ ਪਹੁੰਚ ਕਰਨੀ ਹੈ Punjab seed company Gidderbaha, ਉੱਥੇ ਪਹੁੰਚ ਕਰਨੀ ਤੇ ਤੁਸੀਂ 3386 ਦਾ ਬੀਜ ਲੈ ਸਕਦੇ ਹੋ।
ਹਾਂਜੀ। Punjab seed company.
ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਆ ਦੋਸਤੋ। ਪਰ ਅੱਜ ਇਹਨਾਂ ਦੇ ਖੋਜ ਕੇਂਦਰ ਦੇਖਣ ਦਾ ਵੀ ਮੌਕਾ ਮਿਲਿਆ। ਆਪਾਂ ਬਾਈ ਜੀ ਪਹੁੰਚੇ ਇਹਨਾਂ ਦਾ ਬਠਿੰਡਾ ਰੋਡ ਤੇ ਹੀ। ਕਿਹੜਾ ਪਿੰਡ ਬਾਈ, ਦੱਸਿਓ ਮਾੜਾ ਜਿਹਾ?
ਦੌਲਾ ਜੀ।
ਦੌਲੇ ਪਿੰਡ। ਮਤਲਬ ਕਿ ਇਹਨਾਂ ਨੇ ਮਤਲਬ ਕਿ ਕਿਸਾਨਾਂ ਦੀ ਫੈਸਿਲਿਟੀ ਵਾਸਤੇ ਔਨ ਰੋਡ ਹੀ ਮਤਲਬ ਕਿ ਆਪਦਾ ਖੋਜ ਕੇਂਦਰ ਬਣਾਇਆ ਹੋਇਆ। ਤੇ ਹੁਣ ਬਾਈ ਜੀ ਆਪਾਂ ਨੂੰ ਖੋਜ ਕੇਂਦਰ ਦੀ ਮਤਲਬ ਕਿ ਜਿੱਥੇ ਨਵੀਆਂ ਨਵੀਆਂ ਕਿਸਮਾਂ ਪ੍ਰੋਡਿਊਸ ਕਰਦੇ ਆ, ਉਹਨਾਂ ਦੇ ਮਤਲਬ ਕਿ ਟਰਾਇਲ ਲੱਗੇ ਹੋਏ ਆ ਤੇ ਬਾਈ ਜੀ ਸਾਰੀ ਜਾਣਕਾਰੀ ਦੇਣਗੇ। ਬਾਈ, ਆਹ ਤਾਂ ਤੁਸੀਂ ਕਿਸਾਨਾਂ ਵਾਸਤੇ ਮਤਲਬ ਕਿ ਪਾਰਦਰਸ਼ੀ ਕੰਮ ਕਰ ਰੱਖੇ, ਇਹ ਨਹੀਂਗਾ ਵੀ ਕੋਈ ਪਰਦੇ ਦੇ ਵਿੱਚ ਕੰਮ ਆ, ਔਨ ਰੋਡ ਜਿਹਨੇ ਦੇਖਣਾ ਦੇਖੋ ਆ ਕੇ।
ਨਹੀਂ, ਇਹ ਵੀ ਅਸੀਂ ਬਾਈ ਜੀ ਪਤਾ ਕਾਹਦੇ ਵਾਸਤੇ ਕਰਿਆ?
ਹਾਂਜੀ ਹਾਂਜੀ।
ਆਪਣੇ ਆਮ ਹੀ ਪਿੰਡਾਂ ਦੇ ਵਿੱਚ ਖੁੰਡ ਚਰਚਾ ਹੁੰਦੀ ਹੈ ਵੀ ਜਿਹੜੇ ਬੀਆਂ ਦਾ ਕੰਮ ਕਰਦੇ ਨੇ ਵੀ ਖਣੀ ਇਹ ਹੀ ਭਰ ਭਰ ਕੇ ਦੇਈ ਜਾਂਦੇ ਆ।
ਹਾਂਜੀ ਹਾਂਜੀ। ਉਹੀ ਭਰ ਭਰ ਕੇ ਦੇਈ ਜਾਂਦੇ।
ਇਹ ਇੱਥੇ ਜਿੰਨੇ ਵੀ ਜ਼ਿਮੀਂਦਾਰ ਆਉਂਦੇ ਜਾਂਦੇ ਖੜਦੇ ਆ, ਜਾਂ ਮਤਲਬ ਜਿਵੇਂ ਅਸੀਂ ਇੱਥੇ ਇੱਕ ਮੇਲਾ ਕਰਾਇਆ ਸੀ, ਉਹਨਾਂ ਲੋਕਾਂ ਨੇ ਆ ਕੇ ਵੇਖਿਆ ਵੀ ਇਹਨਾਂ ਕੋਲ 692 ਵੈਰਾਈਟੀਆਂ ਲੱਗੀਆਂ।
ਹਾਂ ਹਾਂਜੀ ਹਾਂਜੀ। ਅੱਛਾ, ਇੱਥੇ 692 ਵੈਰਾਈਟੀਆਂ।
ਹਾਂ, ਇੱਥੇ 692 ਵੈਰਾਈਟੀਆਂ ਲੱਗੀਆਂ ਜੀ।
ਠੀਕ ਹੈ।
ਫਿਰ ਉਹਨਾਂ ਨੂੰ ਬਰੀਕੀ ਨਾਲ ਸਮਝਾਇਆ ਗਿਆ ਮਤਲਬ ਕਿਸ ਤਰ੍ਹਾਂ ਇਹ ਬੀਜ ਤਿਆਰ ਹੋਣਾ ਹੈ, ਇੱਕ ਵੈਰਾਈਟੀ ਨੂੰ ਕਿੰਨੇ ਸਾਲ ਲੱਗਣੇ ਹੈ।
ਠੀਕ ਹੈ ਜੀ। ਠੀਕ ਹੈ।
ਫਿਰ ਉਹਨਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਜਚੀ ਵੀ ਯਾਰ ਵਾਕਈ ਬੀਜ ਦਾ ਜਿਹੜਾ ਕੰਮ ਹੈ ਬਹੁਤ ਔਖਾ।
ਠੀਕ ਹੈ। ਬਹੁਤ ਔਖਾ, ਸਹੀ ਗੱਲ ਹੈ ਜੀ।
ਹਾਂਜੀ,
ਆਪਾਂ ਨੂੰ ਮਤਲਬ ਕਿ ਉਹ ਬਾਈ ਜੀ ਇਹ ਮਤਲਬ ਕਿ ਕਈ ਕੁਛ ਕੁ ਹੋਇਆ ਵੀ ਸੀਗਾ, ਪਰ ਹੁਣ ਸਾਰੇ ਸਾਰੇ ਇੱਕੋ ਜਿਹੇ ਮਤਲਬ ਕਿ ਜੇ ਆਪਾਂ ਹਾਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮੇਨ ਗੱਲ ਤਾਂ ਇਹ ਹੈ।
ਇੱਕੋ ਜਿਹੀ ਨਹੀਂ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੋਸਤੋ, ਇਹਨਾਂ ਦਾ ਜਿਹੜਾ ਕੰਮ ਆ ਇੰਨਾ ਪਾਰਦਰਸ਼ੀ ਹੈ, ਤੁਸੀਂ ਮਤਲਬ ਕਿ ਬਠਿੰਡਾ ਰੋਡ ਤੇ ਆ ਕੇ ਦੇਖੋਗੇ ਤੇ ਤੁਹਾਨੂੰ ਹੁਣ ਬਾਈ ਦਿਖਾਊਗਾ ਵੀ ਜਿਹੜੀ ਇਹਨਾਂ ਦੇ ਮੇਨ ਜਿਹੜੀਆਂ ਜ਼ਿਆਦੀਆਂ ਹਾਈਲਾਈਟ ਕਿਸਮਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਉਣੀਆਂ, ਉਹਨਾਂ ਬਾਰੇ ਤੁਹਾਨੂੰ ਬਾਈ ਜਾਣਕਾਰੀ ਦਊਗਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਆਪਣਾ ਨਾਮ ਦੱਸੋ ਬਾਈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੀ ਅਰਸ਼ਦੀਪ ਸਿੰਘ ਹੈ ਜੀ।
ਅਰਸ਼ਦੀਪ ਸਿੰਘ।
ਹਾਂਜੀ।
ਤੇ ਤੁਸੀਂ ਇੱਥੇ ਕੀ ਮਤਲਬ ਕਿ ਕਾਹਦੀ ਪੋਸਟ ਹੈ ਤੁਹਾਡੀ ਬਾਈ?
ਮੈਂ ਐਜ਼ ਅ ਬਰੀਡਰ ਹਾਂ ਵੀ ਇੱਥੇ।
ਅੱਛਾ, ਠੀਕ ਹੈ।
ਹਾਂਜੀ। ਤੇ ਜੋ ਆਪਣੇ ਕੋਲ ਜਿਵੇਂ ਇਸ ਟਾਈਮ ਤੇ ਆਪਾਂ ਹੁਣ ਕਣਕ ਦਾ ਕੰਮ ਚੱਲ ਰਿਹਾ ਤੇ ਆਪਣੇ ਕੋਲ ਤਿੰਨ ਪਲਾਟਾਂ 'ਚ 692 ਵੈਰਾਈਟੀਆਂ ਲੱਗੀਆਂ ਹੋਈਆਂ।
ਠੀਕ ਹੈ ਜੀ। ਅੱਛਾ, ਤਿੰਨ ਪਲਾਟਾਂ 'ਚ 692।
692 ਵੈਰਾਈਟੀਆਂ।
ਠੀਕ ਹੈ, ਠੀਕ ਹੈ ਬਾਈ।
ਹਾਂਜੀ। ਤੇ ਬਾਕੀ ਆਪਣੇ ਕੋਲ ਜਿਵੇਂ 6 ਤੋਂ 7 ਵੈਰਾਈਟੀਆਂ ਜਿਹੜੀਆਂ ਆਪਣੇ ਕੋਲੇ ਤਿਆਰ ਹੈ ਕਿ ਜਿਨ੍ਹਾਂ ਨੂੰ ਆਪਾਂ 6-7 ਸਾਲ ਹੋ ਗਏ ਕੰਮ ਕਰਦਿਆਂ ਨੂੰ, ਉਹ ਰੈਡੀ ਟੂ ਰਿਲੀਜ਼ ਆ।
ਠੀਕ ਹੈ ਜੀ। ਠੀਕ ਹੈ ਜੀ।
ਬਸ ਉਹਨਾਂ ਦਾ ਅੱਗੇ ਹਜੇ ਕੰਮ ਮਾੜਾ ਮੋਟਾ ਜਿਹੜਾ ਪੇਪਰ ਵਰਕ ਹੁੰਦੇ ਉਹ ਰਹਿੰਦੇ ਆ ਤੇ ਬਾਕੀ ਉਹ ਤਿਆਰ ਆਪਣੇ ਕੋਲ।
ਠੀਕ ਹੈ ਜੀ।
ਉਹਨਾਂ 'ਚੋਂ ਤਿੰਨ ਆਪਣੇ ਕੋਲੇ ਪੁੱਸਾ ਦੀਆਂ ਵੀ, ਪੁੱਸਾ ਦੀਆਂ ਵੀ ਆਪਣੇ ਕੋਲ ਇੱਥੇ ਟ੍ਰਾਇਲ ਤੇ ਲੱਗੀਆਂ ਹੋਈਆਂ ਜੀ।
ਠੀਕ ਹੈ, ਠੀਕ। ਠੀਕ, ਅੱਛਾ, ਠੀਕ। ਠੀਕ ਹੈ ਜੀ।
3385, 3386, 3406 ਹੋ ਗਈਆਂ ਜਿਵੇਂ।
ਹਾਂ ਹਾਂ। ਠੀਕ ਹੈ। ਠੀਕ ਹੈ।
ਬਾਕੀ ਤਿੰਨ ਚਾਰ ਆਪਣੀਆਂ ਆਪਦੀਆਂ ਵੈਰਾਈਟੀਆਂ ਜਿਨ੍ਹਾਂ ਤੇ ਅਸੀਂ ਕੰਮ ਕੀਤਾ ਜੀ, 5-6 ਸਾਲ ਹੋ ਗਏ ਸਾਨੂੰ ਉਹਨਾਂ ਤੇ ਕਰੀ ਜਾਂਦੇ ਨੂੰ।
ਠੀਕ ਹੈ। ਠੀਕ ਹੈ। ਤੇ ਬਾਈ ਹੁਣ ਤੁਸੀਂ ਮੇਨ ਆਉਣ ਵਾਲੇ ਫੋਕਸ ਜਿਹੜਾ ਗਾਂਹ ਵਾਲੇ ਸੀਜ਼ਨ ਦੇ ਵਿੱਚ ਮੇਨ ਜਿਹੜੀਆਂ ਰਹਿਣਗੀਆਂ, ਉਹਨਾਂ ਬਾਰੇ ਤੁਸੀਂ ਆਪਾਂ ਦੋਸਤਾਂ ਨੂੰ ਦਿਖਾਈਏ।
ਬਾਈ ਜੀ, ਜਿਵੇਂ ਆਪਣੇ ਕੋਲ ਪਿਛਲੇ ਸਾਲ 282 ਵੈਰਾਈਟੀਆਂ ਸੀ ਇੱਥੇ, ਉਹਨਾਂ ਚੋਂ ਆਪਣੀ ਸਿਲੈਕਸ਼ਨ ਹੋਈ ਤੇ ਦੋ ਦੋ ਵੈਰਾਈਟੀਆਂ ਆਪਣੀ ਅੱਗੇ ਗਈਆਂ ਜੋ ਆਪਣੇ ਤੇ ਮਲਟੀਪਲੀਕੇਸ਼ਨ ਵਾਸਤੇ ਲੱਗੀਆਂ ਹੋਈਆਂ।
ਠੀਕ ਹੈ ਜੀ। ਠੀਕ ਹੈ।
ਜਿਹੜਾ ਇਸ ਸਾਲ ਸੀ ਆਪਣੇ ਕੋਲ 692 ਵੈਰਾਈਟੀਆਂ ਸੀਗੀਆਂ, ਉਹ ਸਿਲੈਕਸ਼ਨ ਦਾ ਪ੍ਰੋਸੈਸ ਹੁਣ ਆਪਣਾ ਚੱਲੀ ਜਾਂਦਾ।
ਹੂੰ ਠੀਕ ਹੈ।
ਬਾਅਦ ਇਹ ਚੋਂ ਮੈਕਸਿਮਮ 5 ਤੋਂ 6 ਵੈਰਾਈਟੀਆਂ ਹੀ ਅੱਗੇ ਜਾਣਗੀਆਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਜਿਹੜੀਆਂ ਜ਼ਿਆਦਾ ਹਾਈਲਾਈਟ ਉਹਨਾਂ ਬਾਰੇ ਆਪਾਂ ਗੱਲ ਕਰ ਲਈਏ, ਉਹ ਕਿਹੜੀਆਂ ਕਿਹੜੀਆਂ?
ਜ਼ਿਆਦਾ ਹਾਈਲਾਈਟ ਜੀ ਜਿਵੇਂ ਨਿਊਐਸਟ ਵੈਰਾਈਟੀ ਆ, ਜਿਵੇਂ 3386 ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਇਹਦੀ ਤਾਂ ਬੱਲੀ ਬਹੁਤ ਲੰਮੀ ਆ।
ਹਾਂਜੀ, ਨਹੀਂ ਕਰੈਕਟਰਸ ਇਹਦੇ ਬਹੁਤ ਵਧੀਆ, ਟਾਈਮਿੰਗ ਵੀ ਥੋੜੀ ਹੈ ਜੀ।
ਠੀਕ ਹੈ।
ਬਾਹਲਾ ਲੰਮੇ ਟਾਈਮ ਨਹੀਂ, ਛੇਤੀ ਮੈਚੁਰ ਹੋ ਜਾਂਦੀ ਹੈ। ਜਿਵੇਂ ਆਪਣੇ ਕੋਲ ਪਿਛਲੇ ਸਾਲ 282 ਵੈਰਾਈਟੀਆਂ ਲੱਗੀਆਂ ਸੀਗੀਆਂ ਜੀ।
ਠੀਕ ਹੈ ਜੀ।
ਉਹਦੇ ਚੋਂ ਆਪਾਂ ਦੋ ਵੈਰਾਈਟੀਆਂ ਸਿਲੈਕਟ ਕੀਤੀਆਂ ਸੀਗੀਆਂ ਜੀ।
ਠੀਕ ਹੈ।
ਉਹਨਾਂ ਚੋਂ ਇੱਕ ਆ 9053 ਜੀ।
ਅੱਛਾ, 9053।
ਹਾਂਜੀ।
ਇਹ ਵੀ ਵੈਸੇ ਟਰਾਇਲ ਹੀ ਹੈ ਕਿ?
ਇਹ ਹਜੇ ਤੱਕ ਆਪਣੇ ਕੋਲ ਟਰਾਇਲ ਤੇ ਹੈ ਜੀ, ਤੇ ਪਰ ਇਹ 'ਚ ਇਹਦਾ ਬੀ ਉਪਲਬਧ ਹੋ ਜਾਊਗਾ ਜੀ, ਥੋੜੀ ਮਾਤਰਾ 'ਚ ਹੋਊਗਾ ਪਰ ਹੋ ਜਾਊਗਾ।
ਠੀਕ ਹੈ ਜੀ। ਠੀਕ, ਥੋੜਾ ਥੋੜਾ ਤੁਸੀਂ ਦਓਗੇ ਕਿਸਾਨਾਂ ਨੂੰ।
ਹਾਂਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਦੋਸਤੋ ਆ ਦੇਖ ਰਹੇ ਹੋ, ਮਤਲਬ ਕਿ ਆਹ ਸਾਈਜ਼ ਚੌੜਾ ਨਹੀਂ ਇਹਦਾ?
ਹਾਂਜੀ, ਇਹਦੀ ਮੱਖੀ ਦੀ ਜਿਹੜੀ ਆਪਣੇ ਕੋਲ ਹੈ ਬੱਲੀ ਹੈ ਜੀ, ਬੱਲੀ ਦੀ ਲੈਂਥ ਦਾ ਵੀ ਫਰਕ ਹੈ, ਜਿਹੜੀਆਂ ਮੱਖੀਆਂ ਇਹਦੇ ਵਿੱਚ ਜੀ 24 ਤੋਂ ਲੈ ਕੇ 27 ਮੱਖੀਆਂ ਇਹਦੇ ਵਿੱਚ ਐਵਰੇਜ ਪੈਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂ। 24, ਠੀਕ ਹੈ, ਠੀਕ ਹੈ, 24 ਤੋਂ 27।
ਕਿ ਹਾਂ, 24 ਤੁਹਾਨੂੰ ਲੱਭ, 24 ਨਾਰਮਲ ਹੈ ਤੇ ਵਿੱਚ ਤੁਹਾਨੂੰ 27 27, 26 26 ਵਾਲੀਆਂ ਬੱਲੀਆਂ ਬਹੁਤ ਲੱਭ ਜਾਣ।
ਠੀਕ। ਆ ਇਹਦਾ ਵੀ ਲੈਂਥ ਵੀ ਆ ਵੀ ਚੌੜਾ, ਇਹ ਵੀ ਚੜਾਈ ਵੀ ਜ਼ਿਆਦਾ ਹੈ।
ਹਾਂਜੀ, ਚੜਾਈ ਵੀ ਜ਼ਿਆਦਾ ਹੈ ਤੇ ਬਾਕੀ ਦਾਣਿਆਂ ਦਾ ਵੀ ਇਹੀ ਹੈ, ਇਹਦੇ ਵਿੱਚ ਦਾਣੇ ਵੀ ਜ਼ਿਆਦਾ ਹੈ।
ਦੋਸਤੋ ਇੱਕ ਇਹਨਾਂ ਦੀ ਆ ਵੀ ਵੈਰਾਈਟੀ 7044, ਇਹ ਬਾਈ ਮਾਰਕੀਟ 'ਚ ਕਦੋਂ ਆ ਜਾਊਗੀ? ਕਿੰਨਾ ਚਿਰ ਹੋ ਗਿਆ ਟਰਾਇਲ ਤੇ ਤੁਹਾਡੇ ਕੋਲੇ?
ਇਹ ਆ ਜਿਵੇਂ ਆਪਾਂ ਪਿਛਲੀ ਵੈਰਾਈਟੀ ਵੇਖੀ ਤੇ ਆਹ ਵੈਰਾਈਟੀ ਇਹਨਾਂ ਕੋਲੇ ਜੀ ਆਪਾਂ ਨੂੰ ਇਹਨਾਂ ਤੇ ਕੰਮ ਕਰਦਿਆਂ ਨੂੰ 6-6 ਸਾਲ ਹੋ ਗਏ ਜੀ, ਹੁਣ 6ਵਾਂ ਸਾਲ ਹੈ ਇਹਨਾਂ ਤੇ ਆਪਾਂ ਨੂੰ।
ਅੱਛਾ ਅੱਛਾ, ਛੇਵਾਂ ਸਾਲ ਆ।
ਹਾਂਜੀ, ਤੇ ਅਗਲੇ ਸੀਜ਼ਨ 'ਚ ਇਹ ਬੀ ਉਪਲਬਧ ਹੋ ਜਾਊਗਾ ਜੀ।
ਅੱਛਾ, 7044 ਦਾ ਵੀ ਬੀਜ ਮਿਲ ਜਾਊਗਾ?
ਹਾਂਜੀ, ਦੋਵਾਂ ਦਾ ਮਿਲ ਜੂਗਾ, ਦੋਵੇਂ ਹਾਈ ਯੀਲਡਿੰਗ ਵੈਰਾਈਟੀਆਂ ਜੀ, ਘੱਟ ਸਮੇਂ 'ਚ ਪੱਕਦੀਆਂ।
ਠੀਕ ਹੈ ਬਾਈ। ਠੀਕ ਆ।
ਹਾਂਜੀ।
ਇੱਕ ਜਿਹੜਾ ਇਸ ਵੈਰਾਈਟੀ ਦੀ ਜਿਹੜੀ ਮੇਨ ਪਛਾਣ ਇਹਦੇ ਦਾਣੇ ਤੋਂ ਵੀ ਹੈ।
ਠੀਕ ਹੈ ਜੀ।
ਇਹਦਾ ਦਾਣਾ ਇੱਕ ਤਾਂ ਜਦੋਂ ਜਮਾਂ ਪੱਕ ਗਈ, ਲਾਲੀ ਦੇ ਵਿੱਚ ਹੋਊਗਾ ਲਾਲ ਰੰਗ ਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਤੇ ਸਭ ਤੋਂ ਮੋਟਾ ਦਾਣਾ ਹੋਊਗਾ, ਇਹ ਤੋਂ ਮੋਟਾ ਦਾਣਾ ਕਿਸੇ ਵੈਰਾਈਟੀ ਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਇਹ ਆ ਦੋਸਤੋ 3386 ਤੇ ਪਛਾਣ, ਤੇ ਬਾਈ ਦਾ ਤੁਸੀਂ ਨੰਬਰ ਸਕਰੀਨ ਤੇ ਚੱਲ ਰਿਹਾ, ਤੇ ਅਕਤੂਬਰ ਦੇ ਮਹੀਨੇ ਦੇ ਵਿੱਚ ਕਣਕ ਦੇ ਬੀਜ ਵਾਸਤੇ ਤੁਸੀਂ ਫੋਨ ਕਰ ਸਕਦੇ ਹੋ, ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ। ਤੇ ਝੋਨਾ ਦਾ ਬੀਜ ਤਾਂ ਦੋਸਤੋ ਖੁੱਲੇ ਸੱਦੇ ਹੀ ਹੈ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਝੋਨੇ ਦੇ ਸੀਜ਼ਨ ਤੋਂ ਪਹਿਲਾਂ।